Sarkari nhing Harjeete ਨੂੰ ਬਾਬਾ ਰਾਜਾ ਰਾਜ ਸਿੰਘ ਅਰਬਾਂ ਖਰਬਾਂ ਵਾਲੇ ਨੇ ਆਖਿਆ, ਮਿੱਤਰਾ ਜੇ ਚਲੂਣੇ ਲੜਦੇ ਆ ਤਾਂ ਆਜਾ, ਸੱਦਾ ਤੈਨੂੰ ਖੁੱਲਾ, ਟਾਈਮ ਵੀ ਤੇਰਾ ਤੇ ਥਾਂ ਵੀ ਤੇਰੀ। ਸੁਣੋ ਵੀਡੀਓ।
ਹਰਜੀਤ ਸਿੰਘ, ਜੇ ਤੈਂ ਹੁਣ ਕੋਈ ਵੀਡੀਓ ਪਾਈ ਆ, ਚੈਲੰਜ ਕੀਤਾ, ਬਖਸ਼ਾਂਗੇ ਨਹੀਂ। ਤੇ ਮੈਂ ਤੈਨੂੰ ਕਹਿਣਾ ਚਾਹੁੰਦਾ, ਜੇ ਤੈਨੂੰ ਜ਼ਿਆਦੇ ਚਲੂਣੇ ਲੜਦੇ ਨੇ ਤੇਰੇ ਨਾ, ਬੋਰ ਕਿੱਥੇ ਆਈਏ, ਸਮਾਂ ਤੇਰਾ, ਜਗ੍ਹਾ ਤੇਰੀ, ਆ ਜਾਂਗੇ। ਲਿਖ ਕੇ ਦਊਂਗਾ ਮੈਂ ਵੀ ਜੇ ਮੈਂ ਮਾਰਿਆ ਗਿਆ, ਮੇਰੀ ਮੌਤ ਦਾ ਜ਼ਿੰਮੇਦਾਰ ਮੈਂ ਆ, ਨਹੀਂ ਤੇਰੇ ਵਾਲਾ ਦਾ ਭੋਗ ਪਾਈ ਦੇਣਾ। ਫਿਰ ਤੇਰਾ ਬਾਣਾ ਵੀ ਲਹਾਇਆ ਜਾਊਗਾ, ਬਹਾਣਾ ਬਾਣਾ ਵੀ ਤੇਰਾ ਉਤਾਰਾਂਗੇ ਜਿਹੜਾ ਤੂੰ ਸਾਡਾ ਨਿਹੰਗ ਸਿੰਘ ਵਾਲਾ ਪਾਇਆ। ਤੂੰ ਸਾਧ ਬਣਿਆ ਰਹਿ, ਜਿਸ ਦਿਨ ਤੂੰ ਸਾਡੇ ਸਾਹਮਣੇ ਆ ਗਿਆ ਤੇਰਾ ਬਾਣਾ ਲਹਾਵਾਂਗੇ, ਨੰਗਾ ਕਰਾਂਗੇ ਤੈਨੂੰ ਪੂਰੇ, ਜੋ ਦੁਨੀਆ ਦੇਖੂਗੀ। ਤੇ ਮੈਂ ਸਾਰੇ ਦਲਾਂ ਪੰਥ ਨੂੰ ਕਹਿਣਾ ਚਾਹੁੰਦਾ, ਜਿਹਨੇ ਇਹਦੀ ਮਦਦ ਕਰਨੀ ਕਰ ਲਿਓ, ਸਾਨੂੰ ਕਿਸੇ ਦੀ ਪਰਵਾਹ ਨਹੀਂ। ਅਸੀਂ ਤਲੀ ਤੇ ਰੱਖਿਆ ਹੋਇਆ, ਅਸੀਂ ਪੰਥ ਨੂੰ ਸਮਰਪਿਤ ਹਾਂ, ਅਸੀਂ ਪੰਜਾਬ ਨੂੰ ਸਮਰਪਿਤ ਹਾਂ, ਅਸੀਂ ਗੁਰੂ ਨੂੰ ਸਮਰਪਿਤ ਹਾਂ। ਇਸ ਕਰਕੇ ਸੰਗਤ ਜੀ, ਮੈਂ ਤਾਂ ਸਾਰੇ ਸਬੂਤ ਦੇਤੇ ਆ। ਹੁਣ ਦੱਸ ਹਰਜੀਤ ਸਿੰਘ, ਤੇਰਾ ਕੀ ਬਣੂਗਾ? ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ।